ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦਿਲ ਰੰਧਾਵਾ ਇੱਕ ਹੋਰ ਵਲੋਗ ਤੁਹਾਡੇ ਵਾਸਤੇ ਲੈ ਕੇ ਆਂਦਾ। ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੂਗਾ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਤੇ ਅੱਜ ਹੋਲੀ ਦਾ ਦਿਨ ਹੈ ਤੇ ਮੁਬਾਰਕ ਹੋਣ ਸਾਰਿਆਂ ਨੂੰ ਹੋਲੀ ਦੀਆਂ। ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਤੇ ਪਹਿਲਾਂ ਸਵੇਰੇ ਮਨਾਈ ਸੀਗੀ ਹੋਲੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਲੀ ਦੀਆਂ। ਤੇ ਹੁਣ ਆਪਾਂ ਚੱਲੇ ਹਾਂ, ਆਪਾਂ ਤਿਆਰੀ ਖਿੱਚੀ ਹੋਈ ਹੈ ਗੁਰਦੁਆਰਾ ਸਾਹਿਬ ਜਾਣ ਦੀ ਤੇ ਤੁਹਾਨੂੰ ਦਰਸ਼ਨ ਕਰਾਣੇ ਆ ਗੁਰਦੁਆਰਾ ਸਾਹਿਬ ਬੂਰੀਆ ਸਾਹਿਬ ਦੇ। ਤੇ ਬਾਕੀ ਆਪਣੇ ਵਲੋਗ ਨਾਲ ਬਣੇ ਰਹੋ ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਠੀਕ ਆ ਜੀ। ਤੇ ਪਰਿਵਾਰ ਨਾਲ ਚੱਲੇ ਆ ਪੂਰੇ ਨਾਲ। ਤੇ ਹੋਲੀ ਹੁਣੀ ਬਣਾ ਕੇ ਹਟੇ ਸੀਗੀ ਤੇ ਇਹ ਬਾਈਕ ਦਾ ਦੇਖੋ ਕੀ ਹਾਲ ਹੋਇਆ ਪਿਆ, ਪੂਰੀ ਦੀ ਪੂਰੀ ਰੰਗ ਨਾਲ ਹੋਈ ਪਈ ਹੈ। ਤੇ ਹੁਣ ਚੱਲਦੇ ਆਪਾਂ ਗੱਡੀ 'ਚ। ਲੋ ਜੀ, ਹੁਣ ਆਪਾਂ ਤੁਰ ਪਏ ਆ ਤੇ ਅੱਗੇ ਜਾ ਕੇ ਆਪਾਂ ਮਨਪ੍ਰੀਤ ਨੂੰ ਲੈਣਾ ਆ, ਜੋ ਕਿ ਤੁਸੀਂ ਵਲੋਗ 'ਚ ਦੇਖਦੇ ਹੀ ਹੁੰਦੇ ਹੋ ਨਾਲ ਮੇਰੇ। ਲੋ ਜੀ, ਇਹ ਹੈਗਾ ਆ ਜਿਹੜਾ ਆਪਣਾ ਰੋਡ ਜਾਂਦਾ ਆ ਲਾੜਵੇ ਵਾਲੀ ਸਾਈਡ ਨੂੰ ਸਿੱਧਾ, ਇੱਥੋਂ ਸਟੇਸ਼ਨ ਆਪਣਾ ਉੱਚਾ ਚੰਦਨਾ ਸਟੇਸ਼ਨ ਪੈਂਦਾ ਆ ਤੇ ਉਸ ਤੋਂ ਬਾਅਦ ਲਾਡਵਾ ਨੂੰ ਚੱਲ ਜਾਂਦਾ ਅੱਗੇ, ਕੁਰੂਕਸ਼ੇਤਰ ਵਾਲੀ ਸਾਈਡ ਨੂੰ ਨਿਕਲ ਜਾਂਦਾ ਸਿੱਧਾ ਰੋਡ 'ਤੇ ਜਾਣਾ ਹੋਵੇ ਤੇ ਕਿਸੇ ਨੇ। ਇਹ ਸ਼ਾਹਬਾਦ ਤੋਂ ਹੋ ਗਏ, ਸ਼ਾਹਬਾਦ ਵਾਲੇ ਰੋਡ ਤੇ ਪੈਂਦਾ ਆ। ਤੇ ਜਿਹੜਾ ਇਹ ਪਿੰਡ ਹੈ, ਇਹ ਹੈਗਾ ਮੱਘਰਪੁਰ, ਜਿੱਥੇ ਬਾਈ ਆਪਣਾ ਮਨਪ੍ਰੀਤ ਰਹਿੰਦਾ ਆ। ਰਿਲੇਸ਼ਨ ਮੇਰੀ ਮਾਸੀ ਦਾ ਮੁੰਡਾ ਲੱਗਦਾ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵਲੋਗ ਦੇ ਵਿੱਚ, ਹਰ ਇੱਕ ਵਲੋਗ 'ਚ ਆਉਂਦੇ ਹੀ ਆ ਮੇਰੇ। ਤੇ ਨਾਲ ਪੂਰਾ ਪਰਿਵਾਰ ਨਾਲ ਜਾ ਰਹੇ ਆ। ਘਰ ਦੇ ਕੋਲ ਪਹੁੰਚ ਗਏ ਆ, ਮਾਸੀ ਆ ਗਈ ਹੈ, ਉਹ ਮਨਪ੍ਰੀਤ ਵੀ ਆ ਗਿਆ। ਲੋ ਜੀ, ਸਾਰਾ ਪਰਿਵਾਰ ਇਕੱਠਾ ਹੋ ਗਿਆ ਆਪਣਾ। ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਯੁਵਰਾਜ ਵੀ ਹੈਗਾ, ਉਹ ਹੋ ਰਿਹਾ ਦੇਖੋ ਪਿੱਛੇ, ਪਿੱਛੋਂ ਦੇਖ ਰਿਹਾ। ਲੋ ਜੀ, ਹੁਣ ਆਪਾਂ ਪਾ ਲਈ ਹੈ ਯਮੁਨਾਨਗਰ ਵਾਲੇ ਰੋਡ ਦੇ ਉੱਤੇ। ਇਹ ਰੋਡ ਸਿੱਧਾ ਸਹਾਰਨਪੁਰ ਨੂੰ ਜਾਂਦਾ ਆ ਤੇ ਆਪਾਂ ਜਾਣਾ ਆ ਯਮੁਨਾਨਗਰ, ਯਮੁਨਾਨਗਰ ਤੋਂ ਅੱਗੇ ਜਾਣਾ ਬੂਰੀਆ ਸਾਹਿਬ।
ਤੇ ਜਿਸ ਥਾਂ ਦੇ ਉੱਤੇ ਬੂੜੀਆ ਦਾ ਕਿਲ੍ਹਾ ਵੀ ਹੈਗਾ ਆ, ਬੂੜੀਆ ਫੋਰਟ ਤੋਂ ਤੁਸੀਂ ਜਾਣਦੇ ਹੋਵੋਗੇ, ਜੋ ਕਿ YouTube ਦੇ ਉੱਤੇ ਬਹੁਤ ਜ਼ਿਆਦਾ ਫੇਮਸ ਹੈ ਬੂੜੀਆ ਫੋਰਟ, ਤੇ ਜਿੱਥੇ ਬੀਰਬਲ ਦਾ ਕਿਲ੍ਹਾ ਵੀ ਹੈਗਾ ਆ, ਉਸ ਥਾਂ ਦੇ ਲਾਗੇ ਜਾ ਰਹੇ ਆਪਾਂ। ਤੇ ਬਾਕੀ ਆਪਾਂ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ। ਤੇ ਤੇਲ ਪਵਾ ਲਈਏ ਪਹਿਲਾਂ, ਤੇਲ ਬਹੁਤ ਘੱਟ ਆ ਗੱਡੀ ਦੇ ਵਿੱਚ, ਇੰਡੀਕੇਟ ਕਰਨ ਲੱਗ ਗਈ ਹੈ ਗੱਡੀ। ਲੋ ਜੀ, ਹੁਣ ਆਪਾਂ ਪਹੁੰਚ ਗਏ ਆ Jagadhri, ਤੇ ਇਧਰੋਂ ਹੁਣ ਆਪਾਂ ਚੱਲੇ ਆ ਬੂਰੀਆ ਸਾਹਿਬ ਗੁਰਦੁਆਰਾ ਸਾਹਿਬ।
ਸਤਿ ਸ੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ ਜੀ। ਹੋਰ ਵਧੀਆ ਜੀ, ਵਧੀਆ।
ਇਹਦਾ ਵਲੋਗ ਆਪਣੇ ਚੈਨਲ ਤੇ ਪਹਿਲਾਂ ਵੀ ਪਿਆ ਹੋਇਆ, ਹੁਣ ਆਪਾਂ ਦੂਜੀ ਵਾਰ ਜਾ ਰਹੇ ਆ ਮੱਥਾ ਟੇਕਣ, ਦਰਸ਼ਨ ਕਰਾਂਗੇ ਤੁਹਾਨੂੰ ਨਾਲ।
ਹੋਰ ਸੁਣਾਓ? ਹੈਂ? ਨਹੀਂ ਯਾਰ, ਮੈਂ ਤੇ ਨਹੀਂ ਆਇਆ।
ਬਾਹਰ ਹਨੇਰੀ ਝੁੱਲ ਰਹੀ ਹੈ।
ਅਹ, ਹੋਰ ਸੁਣਾਓ?
ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਬੂਰੀਆ ਸਾਹਿਬ,
ਨਹਾਤਾ ਨਹੀਂ ਕਹਿੰਦਾ, ਕਹਿੰਦਾ ਨਹਾਤਾ ਨਹੀਂ ਆ। ਦਸ ਕਰ ਲਈ ਦੀ ਇੱਥੇ ਕੋਈ ਨਹੀਂ ਅੱਜ। ਇੱਥੇ ਲਾ ਦੇ।
ਤੇ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ। ਪਹਿਲਾਂ ਵਲੋਗ ਬਣਾਇਆ ਸੀਗਾ, ਉਹ 'ਚ ਦਿਖਾਇਆ ਸੀਗਾ ਕਿ ਇੱਧਰ ਵਾਲੀ ਸਾਈਡ ਪਾਰਕਿੰਗ ਹੈਗੀ ਹੈ, ਤੇ ਆਪਾਂ ਗੱਡੀ ਲਾਈ ਇੱਥੇ, ਠੀਕ ਹੈ ਜੀ। ਤੇ ਚੈੱਕ ਕਰ ਲਈਏ ਲੋਕ ਲੱਗੀ ਕਿ ਨਹੀਂ ਲੱਗੀ ਗੱਡੀ। ਤੇ ਇੱਧਰ ਹੈ ਗੁਰਦੁਆਰਾ ਸਾਹਿਬ, ਜਿਹੜਾ ਇਹ ਪੁਰਾਤਨ ਹੈਗਾ ਆ ਗੁਰਦੁਆਰਾ ਸਾਹਿਬ, ਇਹ ਇੱਧਰ ਹੈਗਾ ਆ। ਗੁਰਦੁਆਰਾ ਸਾਹਿਬ ਦੀ ਇਮਾਰਤ ਇਹ ਬਣੀ ਆ ਜੀ, ਠੀਕ ਹੈ ਜੀ। ਇਹ ਹੈਗਾ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦਾ। ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਇੱਧਰ ਹੈਗੀ ਗੁਰਦੁਆਰਾ ਸਾਹਿਬ ਦੀ ਜੋ ਪੁਰਾਣੀ ਇਮਾਰਤ ਹੈਗੀ ਆ, ਆਪਾਂ ਉੱਧਰ ਵਾਲੀ ਸਾਈਡ ਆਏ ਆ, ਜੋ ਇਤਿਹਾਸਿਕ ਹੈਗੀ ਆ। ਇੱਧਰ ਇੱਧਰ ਗੁਰੂ ਨਿਸ਼ਾਨ ਸਾਹਿਬ ਹੈਗਾ ਆ, ਤੇ ਇੱਧਰ ਪਾਠ ਚੱਲ ਰਿਹਾ।
ਲੋ ਜੀ, ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਪੂਰੇ। ਐਤਵਾਰ ਵਾਲੇ ਦਿਨ ਕੀ ਹੈ, ਭੀੜ ਜ਼ਿਆਦਾ ਹੁੰਦੀ ਹੈ, ਇਸ ਕਰਕੇ ਮਤਲਬ ਕਿ ਦਰਸ਼ਨ ਨਹੀਂ ਹੋ ਪਾਉਂਦੇ ਇੰਨੇ। ਤੇ ਬਾਕੀ ਹੁਣ ਇਹ ਬਾਹਰ ਵਾਲੀ ਸਾਈਡ ਜਾ ਰਹੇ ਹਾਂ ਆਪਾਂ। ਇੱਧਰ ਹੈ ਜਿਹੜੀ ਉਹ ਪਰਲੀ ਸਾਈਡ ਵਾਲੀ ਬਿਲਡਿੰਗ ਹੈ, ਉਹ ਹੈਗੀ ਨਵੀਂ ਜਿਹੜੀ ਬਣੀ ਹੈ। ਠੀਕ ਹੈ ਜੀ। ਤੇ ਇਹ ਰਿਹਾ ਭਾਈ ਸਾਡਾ, ਬਾਹਰ ਲਾਈਵ ਹੋਇਆ ਆ। ਤੇ ਇਹ ਵਾਲੀ ਬੈਕ ਸਾਈਡ ਆ ਗਿਆ। ਉੱਧਰ ਹੈਗਾ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਲਾਡਵੇ ਤੋਂ ਫਿਰ ਇੱਧਰ ਵਾਲੀ ਸਾਈਡ ਜਿਹੜਾ ਗੁਰਦੁਆਰਾ ਸਾਹਿਬ ਸੀਗਾ ਆਪਣਾ, ਜਿੱਦਾਂ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਗੁਰੂ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਆ ਕੇ ਰੁਕੇ ਸੀਗੇ, ਆਪਣਾ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਜੀ। ਤੇ ਇਹਨਾਂ ਨੇ ਪਹਿਲਾਂ ਇਹ ਕੁਰੂਕਸ਼ੇਤਰ ਤੋਂ ਤੁਰਦੇ ਆਏ ਪਿੱਛੋਂ ਤੇ ਲਾਡਵਾ, ਫਿਰ ਉਸ ਤੋਂ ਬਾਅਦ ਝਮਰੇੜੀ ਸਾਹਿਬ, ਫਿਰ ਉਸ ਤੋਂ ਬਾਅਦ ਪੰਜ ਪੰਜ ਤੀਰਥੀ, ਜਿਹੜਾ ਮੈਂ ਵੀਡੀਓ ਵੀ ਬਣਾਇਆ ਸੀਗਾ, ਲੋਕਾਂ ਨੇ ਮਤਲਬ ਜਿੱਦਾਂ ਦਾ ਸਪੋਰਟ ਕੀਤਾ ਕਰ ਸਕੇ, ਪਰ ਪੰਜ ਤੀਰਥੀ ਗੁਰਦੁਆਰਾ ਸਾਹਿਬ ਵੀ ਰੁਕੇ ਸੀਗੇ, ਜੋ ਕਿ ਇਤਿਹਾਸਿਕ ਹੈ। ਅੱਜ ਦੇ ਟਾਈਮ ਦੇ ਵਿੱਚ ਉਹਦਾ ਇਤਿਹਾਸ ਮਤਲਬ ਗੁੰਮ ਹੋ ਜਾਊਗਾ ਜੇ ਆਪਣੇ ਸਿੱਖ ਕਮਿਊਨਿਟੀ ਨੇ ਸਾਥ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਆਪਾਂ ਆਪਣਾ ਗੁਰੂ ਸਾਹਿਬ ਜੀ ਇਸ ਥਾਂ 'ਤੇ ਆਏ ਸੀਗੇ। ਠੀਕ ਹੈ ਜੀ। ਬਾਹਰ ਤੋਂ ਗੁਰਦੁਆਰਾ ਸਾਹਿਬ ਹੈ ਇਸ ਤਰ੍ਹਾਂ ਦਾ ਆ। ਠੀਕ ਹੈ ਜੀ। ਤੇ ਹੁਣ ਚੱਲਦੇ ਆਪਾਂ ਬਾਹਰ ਵਾਲੀ ਸਾਈਡ, ਤੇ ਦੂਸਰੇ ਜਿਹੜਾ ਨਵੀਂ ਇਮਾਰਤ ਬਣੀ ਹੈ ਆਪਾਂ ਉੱਧਰ ਵਾਲੀ ਸਾਈਡ ਕਰਦੇ ਹਾਂ ਦਰਸ਼ਨ ਜਾ ਕੇ। ਠੀਕ ਹੈ ਜੀ। ਤੇ ਇੱਧਰੋਂ ਦਰਸ਼ਨ ਕਰ ਸਕਦੇ ਜਾਂਦੇ ਜਾਂਦੇ ਤੁਸੀਂ। ਤੇ ਮੈਂ ਪਹਿਲਾਂ ਘਰ ਦੇ ਉੱਧਰ ਖਰੀਦਾ ਖਰਾਦੀ ਕਰਨ ਲੱਗ ਗਏ ਆ, ਤੇ ਮੈਂ ਦੂਸਰੀ ਸਾਈਡ ਦਰਸ਼ਨ ਕਰਕੇ ਆਉਣਾ, ਨਵੀਂ ਇਮਾਰਤ ਜਿੱਧਰ ਬਣੀ ਹੈ ਗੁਰਦੁਆਰਾ ਸਾਹਿਬ ਦੀ। ਪਹਿਲਾਂ ਵੀ ਦਿਖਾਇਆ ਸੀਗਾ ਉਸ ਦਿਨ, ਉਸ ਦਿਨ ਕੀ ਸੀਗੀ, ਭੀੜ ਬਹੁਤ ਜ਼ਿਆਦਾ ਸੀਗੀ ਗੁਰਦੁਆਰਾ ਸਾਹਿਬ ਤੇ, ਬੰਦਾ ਇੰਨਾ ਮਤਲਬ ਕਿ ਕੰਫਰਟ ਦਰਸ਼ਨ ਨਹੀਂ ਕਰ ਪਾਉਂਦਾ ਭੀੜ ਦੇ ਵਿੱਚ, ਤੇ ਨਾ ਦਰਸ਼ਨ ਕਰਾ ਸਕਦਾ ਆ। ਤੇ ਇਹ ਹੈਗਾ ਆ ਨਵੀਂ ਇਮਾਰਤ ਜਿਹੜੀ ਬਣੀ ਹੈ ਗੁਰਦੁਆਰਾ ਸਾਹਿਬ ਦੀ। ਠੀਕ ਹੈ ਜੀ। ਇੱਧਰ ਜੋੜਾ ਘਰ ਹੈ।
ਸੈਂਸਰ ਵਾਲੇ ਬੂਹੇ ਆ ਬਾਬੇ। ਤੇ ਇਹ ਹੈਗੀ ਨਵੀਂ ਇਮਾਰਤ। ਤੇ ਹੁਣ ਚੱਲਦੇ ਆਪਾਂ ਬਾਹਰ ਗੁਰਦੁਆਰਾ ਸਾਹਿਬ ਤੋਂ ਤੇ ਦਰਸ਼ਨ ਤੁਹਾਨੂੰ ਕਰਾਤੇ ਆਪਾਂ। ਸੈਂਸਰ ਵਾਲੇ ਲੱਗੇ ਹੋਏ ਆ ਗੇਟ, ਦੇਖ ਸਕਦੇ ਤੁਸੀਂ। ਲੋ ਜੀ, ਹੁਣ ਤੁਹਾਨੂੰ ਆਪਾਂ ਕਰਾਤੇ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਹੁਣ ਆਪਾਂ ਚੱਲੇ ਆ ਕਪਾਲ ਮੋਚਨ ਸਾਹਿਬ ਗੁਰਦੁਆਰਾ ਸਾਹਿਬ, ਠੀਕ ਆ ਜੀ, ਜੋ ਕਿ ਹਿਮਾਚਲ ਦੇ ਲਾਗੇ ਪੈਂਦਾ ਆ, ਠੀਕ ਆ ਜੀ। ਤੇ ਇੱਧਰ ਆਪਾਂ ਪਾਰਕਿੰਗ 'ਚ ਗੱਡੀ ਖੜੀ ਕੀਤੀ ਆ ਤੇ ਹੁਣ ਆਪਾਂ ਲੋਕ ਖੋਲਦੇ ਆ ਗੱਡੀ ਦਾ ਤੇ ਚੱਲਦੇ ਆ। ਤੇ ਬਾਕੀ ਵਲੋਗ ਨਾਲ ਬਣੇ ਰਹੋ ਆਪਣੇ ਨਾਲ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਤੇ ਮਿਲਦੇ ਆ ਅਗਲੇ ਵਲੋਗ 'ਚ, ਠੀਕ ਆ ਜੀ। ਹੁਣ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।